ਹੱਦਾਂ ਅੰਦਰ ਰਹਿ ਤੂੰ ਪਾਣੀ, ਹੇਠ ਪੁਲਾਂ ਦੇ ਵਹਿ ਤੂੰ ਪਾਣੀ। ਸਦੀਆਂ ਤੋਂ ਇੱਥੇ ਹਾਂ ਵਸਦੇ, ਤੇਰੀ ਸਾਡੀ ਸਾਂਝ ਪੁਰਾਣੀ। ਧਰਤੀ ਨੂੰ ਅਸੀਂ ਮਾਤਾ ਮੰਨਦੇ, ਸਭਨਾਂ ਦਾ ਤੂੰ ਪਿਤਾ ਹੈ ਪਾਣੀ। ਜੀਵਨ ਦੇਨਾ, ਜ਼ਿੰਦਗੀ ਖੋਹਨਾ, ਸਮਝ ਨਾ ਆਵੇ ਤੇਰੀ ਕਹਾਣੀ। ਕੰਡਿਆਂ ਅੰਦਰ ਰਹਿ ਤੂੰ ਪਾਣੀ, ਹੇਠ ਪੁਲਾਂ ਦੇ ਵਹਿ ਤੂੰ ਪਾਣੀ। ਜੇ ਕੋਈ ਸਾਥੋਂ ਗਲਤੀ ਹੋਈ, ਆਪਣੀ ਗੱਲ ਤੇ ਕਹਿ ਤੂੰ ਪਾਣੀ। ਮੈਂ ਹਾਂ ਪਾਣੀ, ਮੈਂ ਹਾਂ ਪਾਣੀ, ਸਤਿਕਾਰ ਦਿੱਤਾ ਮੈਨੂੰ ਗੁਰਬਾਣੀ। ਮੈਂ ਦੁਨੀਆ ਵਿੱਚ ਇੱਕ ਤਿਹਾਈ, ਜੀਵਨ ਦੇ ਕੇ ਜ਼ਿੰਦਗੀ ਬਖਸ਼ਾਂ, ਤੁਸਾਂ ਮੇਰੀ ਕੁਝ ਕਦਰ ਨਾ ਜਾਣੀ। ਉੱਪਰੋਂ ਹੇਠਾਂ ਵੱਲ ਨੂੰ ਵਗਦਾਂ, ਪੁਲਾਂ ਥੱਲੋਂ ਵੀ ਮੈਂ ਹਾਂ ਲੰਘਦਾ। ਆਪਣੀ ਚਾਲੇ ਵਹਿੰਦਾ ਸਾਂ ਮੈਂ, ਨਾ ਨਾਲ ਕਿਸੇ ਦੇ ਖਹਿੰਦਾ ਸਾਂ ਮੈਂ। ਮੇਰੀ ਚਾਲ 'ਚ ਵਿਘਨ ਜੇ ਪਾਓ, ਮੈਂ ਨਹੀਂ ਕਰ ਸਕਦਾ ਠਹਿਰਾਓ। ਤੁਸਾਂ ਮੇਰੇ ਤੇ ਬੰਨ੍ਹ ਬਣਾਏ, ਮੇਰੇ ਸੀਨੇ ਸੰਨ੍ਹ ਲਗਾਏ। ਮੇਰਾ ਖੇਤਰ ਸੀ ਫਿਰ ਮੱਲਿਆ, ਹੁਣ ਨਾ ਜਾਵੇ ਮੈਥੋਂ ਝੱਲਿਆ। ਤੁਹਾਡਾ ਹੱਕ ਹੈ ਮੇਰੇ ਉੱਪਰ, ਸਰਕਾਰਾਂ ਕੀਤੀ ਵੰਡ ਖਾਣੀ। ਮੈਥੋਂ ਬਹੁਤਾ ਕਹਿ ਨਹੀਂ ਹੁੰਦਾ, ਇੰਨੀ ਹੀ ਹੈ ਮੇਰੀ ਕਹਾਣੀ। ਮੈਂ ਹਾਂ ਪਾਣੀ, ਮੈਂ ਹਾਂ ਪਾਣੀ।